ਪ੍ਰਾਈਮ ਟੂਡੇ ਵਿੱਚ ਤੁਹਾਡਾ ਸਵਾਗਤ। ਮੈਂ ਰਣਜੀਤ ਸਿੰਘ ਘੁੰਮਣ, ਮੇਰੇ ਨਾਲ ਨੇ ਗੁਰਪ੍ਰੀਤ ਜੀ। ਅੱਜ ਅਸੀਂ ਤੁਹਾਡੇ ਲਈ ਜਿਹੜੀਆਂ ਪੰਜਾਬ ਦੀਆਂ ਤਾਜ਼ੀਆਂ ਹਾਲਾਤਾਂ ਨੇ, ਤਾਜ਼ੀਆਂ ਗਤੀਵਿਧੀਆਂ ਨੇ, ਉਹਨਾਂ ਤੇ ਜਿਹੜੀ ਅਸੀਂ ਚਰਚਾ ਕਰਾਂਗੇ। ਗੁਰਪ੍ਰੀਤ ਜੀ, ਪੰਜਾਬ ਦੇ ਵਿੱਚ ਬੜੀ ਉਥਲ-ਪੁਥਲ ਹੋਈ ਪਈ ਆ। ਅੱਜ ਜਿੱਥੇ ਇੱਕ ਪਾਸੇ ਤਰਨਤਾਰਨ ਦੀ ਜਿਮਨੀ ਚੋਣ ਆ, ਜਿੱਥੇ ਵੱਡੀਆਂ ਜਿਹੜੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਉੱਥੇ ਜਿਹੜੀ ਆ ਵੀ ਸਾਰਾ ਕੁਝ ਅੱਛਾ ਨਹੀਂ ਹੋ ਰਿਹਾ ਹੈਗਾ। ਕਿਵੇਂ ਦੇਖਦੇ ਹੋ ਤੁਸੀਂ ਇਹ ਚੀਜ਼ ਨੂੰ?
ਖਾਸ ਤੌਰ ਤੇ ਅੱਜ ਜਿਹੜੀ ਤਰਨਤਾਰਨ ਦੀ ਬਾਈ ਇਲੈਕਸ਼ਨ ਹੈ, ਇਸ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਮੀਕਰਨ ਰਹੇ ਨੇ ਜਾਂ ਫਿਰ ਚੋਣ ਪ੍ਰਚਾਰ ਰਿਹਾ, ਉਸ ਦੇ ਵਿੱਚ ਵੱਖੋ-ਵੱਖ ਪਾਰਟੀਆਂ ਦਾ ਜਿਹੜਾ ਸਿਆਸੀ ਦਾਅ ਪੇਚ ਸੀ, ਉਹਨਾਂ ਨੇ ਜ਼ਰੂਰ ਜ਼ੋਰ ਅਜਮਾਇਸ਼ ਜ਼ਰੂਰ ਕੀਤੀ ਹੈ। ਲੇਕਿਨ ਅੱਜ ਦੀ ਜੇਕਰ ਗੱਲ ਕੀਤੀ ਜਾਏ ਤਾਂ ਅੱਜ ਤੜਕਸਾਰ ਤੋਂ VOTING ਪ੍ਰਕਿਰਿਆ ਸ਼ੁਰੂ ਹੋਈ ਤਰਨਤਾਰਨ ਹਲਕੇ ਦੇ ਵਿੱਚ। ਤਕਰੀਬਨ ਉੱਥੇ 2 ਲੱਖ ਵੋਟਰ ਨੇ ਤੇ 222 ਦੇ ਕਰੀਬ ਉੱਥੇ ਪੋਲਿੰਗ ਬੂਥ ਨੇ, ਜਿਨ੍ਹਾਂ ਦੇ ਵਿੱਚੋਂ 100 ਕੁਛ ਜਿਹੜੇ ਪੋਲਿੰਗ ਬੂਥ ਸੀ ਉਹ ਸੰਜੀਦਾ ਸੀ, ਜਿਸ ਤੇ ਚੋਣ ਕਮਿਸ਼ਨ ਨੇ ਭਾਰੀ ਪੁਲਿਸ ਫੋਰਸ ਜਿਹੜੀ ਆ ਉਹ ਤੈਨਾਤ ਕੀਤੀ। ਕੇਂਦਰ ਦੀਆਂ ਜਿਹੜੀਆਂ ਕੰਪਨੀਆਂ ਨੇ, ਕਰੀਬ 12 ਕੰਪਨੀਆਂ ਜਿਹੜੀਆਂ ਕੇਂਦਰ ਦੀਆਂ ਨੇ ਸੁਰੱਖਿਆ ਬਲਾਂ ਦੀਆਂ, ਉਹ ਤੈਨਾਤ ਕੀਤੀਆਂ ਗਈਆਂ ਤਾਂ ਜੋ ਕੋਈ ਵੀ ਕਿਸੇ ਨੂੰ ਵੀ ਦਿੱਕਤ ਪਰੇਸ਼ਾਨੀ ਨਾ ਆਵੇ। ਅਗਲੀ ਗੱਲ ਵੋਟ ਪਰਸੈਂਟੇਜ ਦੀ ਆਪਾਂ ਕਰ ਲੈਂਦੇ ਹਾਂ। 3 ਵਜੇ ਤੱਕ ਦਾ ਜੇਕਰ ਵੋਟ ਪਰਸੈਂਟ ਦੀ ਗੱਲਬਾਤ ਕੀਤੀ ਜਾਏ ਤਾਂ 48 ਇਸ਼ਾਰਾ ਕੁਛ ਜਿਹੜਾ 3 ਵਜੇ ਤੱਕ ਦਾ ਵੋਟ ਪਰਸੈਂਟ ਉੱਥੇ ਦਾ ਰਿਹਾ। ਭਾਵੇਂ ਕਿ 6 ਵਜੇ ਤੱਕ ਜਿਹੜੀ ਆ ਵੋਟ ਪ੍ਰਕਿਰਿਆ ਉਹ ਚੱਲਣੀ ਹੈ। ਜਦੋਂ ਤੱਕ ਅਸੀਂ ਰਿਕਾਰਡ ਕਰ ਰਹੇ ਹਾਂ ਇਸ ਪ੍ਰੋਗਰਾਮ ਨੂੰ, ਉਸ ਤੋਂ ਬਾਅਦ ਜਦੋਂ ਇਹ ਅਪਲੋਡ ਹੋਏਗਾ ਤਾਂ VOTING ਪ੍ਰਕਿਰਿਆ ਖਤਮ ਹੋ ਜਾਏਗੀ। ਤਕਰੀਬਨ ਇਸ ਤਰੀਕੇ ਦੇ ਨਾਲ ਜਾਪ ਰਿਹਾ ਕਿ ਜੇਕਰ 60 ਤੋਂ ਥੱਲੇ ਥੱਲੇ VOTING ਪ੍ਰਕਿਰਿਆ ਰਹਿੰਦੀ ਹੈ ਤਾਂ ਫਿਰ ਨੈਕ ਟੂ ਨੈਕ ਜਿਹੜੀ ਫਾਈਟ ਹੈ ਉਹ ਜ਼ਰੂਰ ਹੋ ਸਕਦੀ ਹੈ। ਭਾਵੇਂ ਕਿ ਹਰੇਕ ਪਾਰਟੀ ਆਪੋ ਆਪਣੇ ਤਰੀਕੇ ਦੇ ਨਾਲ ਆਪੋ ਆਪਣੀ ਜਿੱਤ ਦਾ ਦਾਅਵਾ ਜ਼ਰੂਰ ਠੋਕਿਆ, ਲੇਕਿਨ ਸਮੀਕਰਨ ਇਸ ਵਾਰ ਦੇ ਬੜੇ ਹੈਰਾਨੀਜਨਕ ਆਉਣਗੇ ਤਰਨਤਾਰਨ ਬਾਈ ਇਲੈਕਸ਼ਨ ਦੇ। ਸਰਕਾਰੀ ਤੰਤਰ ਦਾ, ਸਰਕਾਰ ਦਾ ਦਬਦਬਾ ਜ਼ਰੂਰ ਹੈ। ਬਾਈ ਇਲੈਕਸ਼ਨ ਜਿਹੜੀਆਂ ਸਰਕਾਰਾਂ ਹੀ ਜਿੱਤਦੀਆਂ ਆਈਆਂ ਨੇ ਹੁਣ ਤੱਕ, ਇਤਿਹਾਸ ਗਵਾਹ ਹੈ। ਲੇਕਿਨ ਦੂਸਰੇ ਪਾਸੇ ਜੇਕਰ ਆਪਾਂ ਦੇਖੀਏ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਰਿਵਾਈਵ ਬਹੁਤ ਕੀਤਾ। ਸਰਵਾਈਵ ਦੀ ਬਜਾਏ ਉਹਨਾਂ ਨੇ ਰਿਵਾਈਵ ਕੀਤਾ ਤੇ ਇਹ ਵੀ ਦੇਖਣਾ ਹੋਏਗਾ ਕਿ ਆਖਿਰ ਹੁਣ ਕਿੰਨਾ ਕੁ ਜ਼ਿਆਦਾ ਲੋਕਾਂ ਦਾ ਸਮਰਥਨ ਸ਼੍ਰੋਮਣੀ ਅਕਾਲੀ ਦਲ ਨੂੰ ਮਿਲਦਾ ਹੈ। ਦੂਸਰੇ ਪਾਸੇ ਮਨਦੀਪ ਸਿੰਘ ਹੋਰਾਂ ਦੀ ਆਪਾਂ ਗੱਲਬਾਤ ਕਰ ਲਈਏ, ਉਹਨਾਂ ਦਾ ਵੀ ਜਿਹੜਾ ਇਹ ਪ੍ਰੋਪਰ ਤਰੀਕੇ ਨਾਲ ਪੰਥਕ ਤੌਰ ਤੇ ਉਹ ਵਿਚਰ ਰਹੇ ਨੇ। ਹੋਰ ਵੀ ਸਿਆਸੀ ਪਾਰਟੀਆਂ ਆਪੋ ਆਪਣੇ ਤਰੀਕੇ ਨਾਲ ਉੱਥੇ ਗਤੀਵਿਧੀ
ਗੁਰਪ੍ਰੀਤ ਜੀ, ਆਹ ਬੀਤੇ ਦਿਨੀਂ ਆਪਾਂ ਆਪਣੀ ਪ੍ਰਾਈਮ ਟੂ ਦੀ ਟੀਮ ਵੱਲੋਂ ਜਿਹੜਾ ਉੱਥੇ ਦੌਰਾ ਕੀਤਾ ਗਿਆ ਸੀਗਾ, ਉੱਥੇ ਬੜਾ ਕੁਝ ਦੇਖਣ ਨੂੰ ਮਿਲਿਆ ਤੇ ਉੱਥੇ ਜਿਹੜੀ ਉਸ ਵੇਲੇ ਨਜ਼ਰ ਆ ਰਹੀ ਸੀ, ਉਸ ਵੇਲੇ ਉਦੋਂ ਦੀ ਇਹ ਨਜ਼ਰ ਸੀਗੀ ਵੀ ਜਿਹੜੀ ਤਿਕੋਣੀ ਟੱਕਰ ਸੀਗੀ ਸਾਹਮਣੇ ਆਉਣ ਦੇ ਹਿਸਾਬ ਨਾਲ ਉਦੋਂ ਜਿਹੜੀ ਲੋਕਾਂ ਮੁਤਾਬਕ ਜਿਹੜੀ ਸੀਗੀ ਆ ਰਹੀ ਸੀਗੀ। ਪਰ ਅੱਜ ਜਿਹੜੇ ਅਸਲੀ ਹਾਲਾਤ ਨੇ, ਜਿਹੜੀ ਵੋਟ ਪੈਣ ਤੋਂ ਜਦੋਂ ਵੋਟ ਬੈਲਟ ਪੇਪਰਾਂ ਦੇ ਸੀਗੇ ਜਾਂ ਮਸ਼ੀਨਾਂ ਦੇ ਵਿੱਚ ਬੰਦ ਹੋ ਜਾਊਗੀ, ਉਹਦੇ ਰਿਜ਼ਲਟ ਆਉਣ ਤੋਂ ਬਾਅਦ ਇਹ ਸਾਹਮਣੇ ਆ ਸਕਦਾ ਵੀ ਅਸਲੀਅਤ ਕੀ ਆ, ਵੀ ਲੋਕ ਕਿਹੜੇ ਬੰਦੇ ਨੂੰ ਜਿਹੜਾ ਆਪਣਾ ਕੈਂਡੀਡੇਟ ਚੁਣਨਗੇ।
ਦੇਖੋ, ਖਾਸ ਤੌਰ ਤੇ ਕਿਹਦੇ ਹੱਕ ਦੇ ਵਿੱਚ ਫਤਵਾ ਸੁਣਾਉਣਾ ਹੈ, ਇਹ ਹੁਣ ਦੇਖਣ ਵਾਲੀ ਗੱਲ ਰਹੇਗੀ। ਭਾਵੇਂ ਕਿ ਵੱਖ-ਵੱਖ ਜਿਹੜੀਆਂ ਪਾਰਟੀਆਂ ਦੇ ਕੈਂਡੀਡੇਟਾਂ ਨੇ ਜਿਹੜਾ ਇਹ ਆਪਣਾ ਅੱਡੀ ਚੋਟੀ ਦਾ ਜ਼ੋਰ ਜਿਹੜਾ ਹੈ ਉਹ ਜ਼ਰੂਰ ਲਾਇਆ। ਯਾਨੀ ਕਿ ਤੁਸੀਂ ਇਹ ਜ਼ਿਕਰ ਕਰ ਰਹੇ ਹੋ ਕਿ ਜਿਵੇਂ ਸਿਆਸੀ ਪਾਰਟੀਆਂ ਉੱਥੋਂ ਦੇ ਲੋਕਾਂ ਦੇ ਵਿੱਚ ਵਿਚਰੀਆਂ, ਬਾਈ ਇਲੈਕਸ਼ਨ ਦੇ ਵਿੱਚ ਹਰੇਕ ਪਿੰਡ ਦੀ ਆਪਾਂ ਨੇ ਵੀ ਗਰਾਊਂਡ ਤੇ ਜਾ ਕੇ ਜਿਹੜੀ ਹੈ ਸਮੀਖਿਆ ਕੀਤੀ, ਲੋਕਾਂ ਦੇ ਨਾਲ ਗੱਲਬਾਤ ਕੀਤੀ, ਰਾਬਤਾ ਕਾਇਮ ਕੀਤਾ।
ਤੇ ਇਸ ਵਾਰ ਦੀ ਜਿਹੜੀ ਕਾਂਗਰਸ ਦੀ ਸਥਿਤੀ ਰਹੀ ਹੈ, ਕਾਂਗਰਸ ਦੀ ਸਥਿਤੀ ਉਹ ਉਸ ਤਰੀਕੇ ਦੇ ਨਾਲ ਨਹੀਂ ਰਹੀ, ਕਿਉਂਕਿ ਰਾਜਾ ਵੜਿੰਗ ਨੇ ਇਹ ਸਟੇਟਮੈਂਟਾਂ ਦਿੱਤੀਆਂ ਕਿ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਰਿਹਾ। ਇਹਦੇ ਕਾਫੀ ਪਹਿਲੂ ਹੋ ਸਕਦੇ ਨੇ, ਜਿਵੇਂ ਦੀਆਂ ਉਹਨਾਂ ਨੇ ਸਟੇਟਮੈਂਟਾਂ ਦਿੱਤੀਆਂ, ਹੋ ਸਕਦਾ ਲੋਕ ਚਰਚਾ ਦੇ ਵਿੱਚ ਆਉਣ, ਹੋ ਸਕਦਾ ਕਿ ਕੋਈ ਅੰਦਰੋਂ ਖਾਤੇ ਸੈਟਿੰਗ ਹੋਵੇ ਕਿਸੇ ਨਾਲ, ਇਸ ਤਰੀਕੇ ਨਾਲ ਸਟੇਟਮੈਂਟ ਹੈ, ਕਿਉਂਕਿ ਬਤੌਰ ਪਾਰਟੀ ਪ੍ਰਧਾਨ ਅਜਿਹੀਆਂ ਸਟੇਟਮੈਂਟਾਂ ਤਾਂ ਸ਼ਾਇਦ ਰਾਜਾ ਵੜਿੰਗ ਨੂੰ ਪਤਾ ਨਹੀਂ, ਕਿਉਂਕਿ ਉਹ ਨੈਸ਼ਨਲ ਲੈਵਲ ਦੇ ਲੀਡਰ ਰਹੇ ਹੋਏ ਨੇ ਨੌਜਵਾਨ ਦੇ, ਉਹਨਾਂ ਨੂੰ ਪ੍ਰੋਪਰ ਪਤਾ ਹੈ।
ਪਰ ਗੁਰਪ੍ਰੀਤ ਜੀ, ਵੱਡੇ ਦੋਸ਼ ਲੱਗ ਰਹੇ ਨੇ ਜਿਹੜੇ ਲੋਕਾਂ ਸਿਆਸੀ ਮਾਹਰਾਂ ਵੱਲੋਂ ਦੋਸ਼ ਲਾਏ ਜਾ ਰਹੇ ਨੇ ਵੀ ਜਿਹੜੇ ਰਾਜਾ ਜੀ ਨੇ ਨਾ, ਉਹ ਰਾਜਾ ਜੀ ਨਾਲ ਮਿਲੇ ਹੋਏ ਨੇ, ਵੀ ਅਸਲ ਕਹਾਣੀਆਂ ਕੁਝ ਹੋਰ ਅੰਦਰ ਦੀ ਜਿਹੜੀ ਬੀਤ ਰਹੀਆਂ ਨੇ ਪੰਜਾਬ ਦੇ ਵਿੱਚ, ਉਹਨੇ ਅੰਦਰ ਖਾਤੇ ਜਿਹੜੀ ਖੇਡ ਆ ਸਿਆਸੀ ਖੇਡ ਹੋਰ ਤਰ੍ਹਾਂ ਦੀ ਚੱਲਦੀ ਹੈ।
ਦੇਖੋ, ਖਾਸ ਤੌਰ ਤੇ ਇਹਦੇ ਬਹੁਤ ਵੱਡੇ ਜਿਹੜੇ ਸਿਆਸੀ ਸਮੀਕਰਨ ਨੇ ਉਹ ਦੇਖੇ ਜਾ ਸਕਦੇ ਨੇ, ਸਿਆਸੀ ਮਾਇਨੇ ਵੀ ਆਪਾਂ ਦੇਖ ਸਕਦੇ ਹਾਂ, ਕਿਉਂਕਿ ਜੇਕਰ ਦੇਖਿਆ ਜਾਏ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਉੱਥੇ ਸਥਿਤੀ ਜਿਸ ਹਿਸਾਬ ਨਾਲ ਪਲੱਸ 'ਚ ਰਹੀ ਹੈ, ਤਾਂ ਕਾਂਗਰਸ ਇਸ ਤਾਂਘ ਦੇ ਵਿੱਚ ਹੈ ਕਿ ਉਹ ਵੀ ਕਿਤੇ ਨਾ ਕਿਤੇ ਲਾਈਨ ਦੇ ਵਿੱਚ ਰਹੇ, ਬਜਾਏ ਇਸ ਦੇ ਕਿ ਦੂਸਰੀ ਪਾਰਟੀ ਹੁਣ ਰਿਵਾਈਵ ਕਰ ਰਹੀ ਹੈ। ਯਾਨੀ ਕਿ ਬਹੁਤ ਬੈਕ ਇਨ ਹੈਂਡ ਤੇ ਬਹੁਤ ਚੀਜ਼ਾਂ ਨੇ, ਉਹਦਾ ਆਉਣ ਵਾਲੇ ਸਮੇਂ ਦੇ ਵਿੱਚ ਗੱਲਬਾਤ ਕਰਾਂਗੇ। ਅੱਜ ਦੀ ਜਿਹੜੀ ਚਰਚਾ ਹੈ ਇਸ ਦੇ ਵਿੱਚ ਉਸ ਤਰੀਕੇ ਦੇ ਨਾਲ ਆਪਾਂ ਨਹੀਂ ਗੱਲਬਾਤ ਕਰ ਸਕਦੇ, ਕਿਉਂਕਿ ਅੱਜ ਵੋਟਾਂ ਉੱਥੇ ਪੈ ਰਹੀਆਂ ਨੇ। ਠੀਕ ਹੈ, ਅੱਜ ਦੀ 6 ਵਜੇ ਤੋਂ ਬਾਅਦ ਜਿਹੜੀ ਆਪਣੀ ਸਟੇਟਮੈਂਟ ਰਹੂਗੀ ਉਹ ਇੱਕ ਪਾਸੜ ਹੋ ਸਕਦੀ ਹੈ, ਲੇਕਿਨ ਆਹ ਸਮੇਂ ਦੇ ਦੌਰਾਨ ਹਲੇ ਕੁਝ ਵੀ ਨਹੀਂ ਕਿਹਾ ਜਾ ਸਕਦਾ ਕਿ ਕਿਸ ਤਰੀਕੇ ਦੀ ਸਥਿਤੀ ਉੱਥੇ ਰਹਿਣ ਵਾਲੀ ਹੈ। ਲੇਕਿਨ ਨਾਲ ਹੀ ਇਹ ਬਹੁਤ ਅਹਿਮ ਗੱਲ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਜਿਵੇਂ ਉੱਥੇ ਜ਼ੋਰ ਜਾਂ ਦਮ ਭਰਿਆ, ਤਾਂ ਯੂਨੀਵਰਸਿਟੀ ਵਾਲੇ ਮੈਟਰ ਨੇ ਉਹਨਾਂ ਦਾ ਦਮਖਮ ਉਹ ਤੇ ਸੱਟ ਜ਼ਰੂਰ ਮਾਰੀ ਹੈ, ਇਫੈਕਟ ਜ਼ਰੂਰ ਪਿਆ। ਜਿਵੇਂ ਪੀਯੂ ਦਾ ਜਿਹੜਾ ਮਸਲਾ ਬੀਤੇ ਦਿਨ ਦਾ ਕਾਫੀ ਭਖਿਆ, ਉੱਥੇ ਮਨਦੀਪ ਸਿੰਘ ਹੋਰੀ ਵੀ ਪਹੁੰਚੇ, ਹੋਰ ਵੀ ਸਿਆਸੀ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ, ਲੋਕ ਨੇ, ਉਹ ਪਹੁੰਚੇ, ਤਾਂ ਇਸ ਦਾ ਜਿਹੜਾ ਇਹ ਵੱਡਾ ਇਫੈਕਟ ਜ਼ਰੂਰ ਪੈ ਸਕਦਾ ਹੈ। ਲੇਕਿਨ ਸ਼੍ਰੋਮਣੀ ਅਕਾਲੀ ਦਲ ਵਰਸਸ ਆਮ ਆਦਮੀ ਪਾਰਟੀ ਜਿਹੜੀ ਸਿਚੁਏਸ਼ਨ ਹੈ, ਇਹ ਜ਼ਰੂਰ ਬਣਦੀ ਹੋਈ ਨਜ਼ਰ ਆ ਰਹੀ। ਕੋਈ ਸਿਆਸੀ ਮਾਹਰ ਉੱਥੋਂ ਦੇ ਲੋਕ ਇਹ ਦੱਸ ਰਹੇ ਨੇ, ਮਨਦੀਪ ਸਿੰਘ ਹੋਰਾਂ ਦਾ ਜਿਹੜਾ ਹੈ ਉਹਨਾਂ ਦਾ ਵੀ ਆਪਸ, ਜਾਣੀ ਕਿ ਤਿੰਨ ਪਾਰਟੀਆਂ ਦਾ ਆਪਸ ਦੇ ਵਿੱਚ ਹੈ ਜਿਹੜਾ ਦੇਖਿਆ ਜਾ ਰਿਹਾ ਤਿਕੋਣੀ ਟੱਕਰ, ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਕਿ ਤਿਕੋਣੀ ਟੱਕਰ ਜਿਹੜੀ ਜ਼ਰੂਰ ਆ ਸਕਦੀ ਹੈ। ਹੁਣ ਅਗਲਾ ਜਿਹੜਾ ਇਹ ਰਾਬਤਾ ਇਹ ਹੈ ਕਿ ਬੀਜੇਪੀ ਤੇ ਕਾਂਗਰਸ ਦੇ ਵਿੱਚ ਕਿਹੜਾ ਉੱਪਰਲੇ ਪਾਸੇ ਜਾਂਦਾ, ਇਹ ਬੜੀ ਅਹਿਮ ਗੱਲ ਹੈ।
ਬਿਲਕੁਲ ਬਿਲਕੁਲ। ਗੁਰਪ੍ਰੀਤ ਜੀ, ਜਿਹੜੀ ਦੂਜੀ ਗੱਲ ਆਪਾਂ ਜਿਹੜੀ ਕੀਤੀ ਹੈ ਯੂਨੀਵਰਸਿਟੀ ਦੀ, ਯੂਨੀਵਰਸਿਟੀ ਦੇ ਵਿੱਚ ਤੁਸੀਂ ਇੱਕ ਪਾਸੇ ਨਾਲ ਭਾਜਪਾ ਜੁੜਦੀ ਆ, ਭਾਜਪਾ ਇੱਕ ਪਾਸੇ ਦਾ ਪੰਜਾਬ ਦੇ ਵਿੱਚ ਆਪਣੇ ਜਿਹੜੇ ਕਦਮ ਨੇ ਉਹ ਮਖਮਲ ਸੇਜਾਂ ਉੱਤੇ ਵਿਛਾਉਣਾ ਚਾਹੁੰਦੇ ਨੇ, ਪਰ ਦੂਜੇ ਪਾਸੇ ਜਿੰਨਾ ਕੁ ਪੰਜਾਬ ਦੇ ਜਿਹੜੇ ਲੀਡਰ ਇੱਧਰ ਉੱਧਰ ਜਾ ਕੇ ਭਾਜਪਾ ਦੀ ਸੇਧ ਬਣਾਉਂਦੇ ਨੇ, ਆਪਣੀ ਪੈਂਹਠ ਬਣਾਉਂਦੇ ਨੇ, ਤੇ ਭਾਜਪਾ ਇਹ ਹੈ ਕੋਈ ਨਾ ਕੋਈ ਜਿਹੜਾ ਨਵਾਂ ਹੱਥਕੰਡਾ ਅਪਣਾ ਕੇ, ਜਿਵੇਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਹੋਇਆ, ਉਹ ਬੈਕਫੁੱਟ ਤੇ ਚਲੀ ਜਾਂਦੀ ਆ।
ਦੇਖੋ, ਬਹੁਤ ਵੱਡੇ ਕਾਰਨ ਨੇ ਇਸ ਦੇ, ਭਾਵੇਂ ਕਿ ਜਿਹੜਾ ਇਹ ਚੰਡੀਗੜ੍ਹ ਪੰਜਾਬ ਦੇ ਪਿੰਡ ਉਜਾੜ ਕੇ ਬਣਾਇਆ ਗਿਆ ਸੀ, ਲੇਕਿਨ ਅੱਜ ਦੇ ਸਮੇਂ ਦੇ ਦੌਰਾਨ ਆਪਾਂ ਦੇਖੀਏ ਤਾਂ ਚੰਡੀਗੜ੍ਹ ਤੇ ਪੰਜਾਬ ਦਾ ਹੱਕ ਬਿਲਕੁਲ ਨਹੀਂ ਰਿਹਾ। ਅਫੀਸ਼ੀਅਲੀ ਤੌਰ ਤੇ ਵੀ ਜਿਹੜੇ ਹੱਕ ਹਕੂਕ ਨੇ ਜਿਹੜੇ ਉਹ ਖੋਏ ਜਾ ਰਹੇ ਨੇ ਪੰਜਾਬ ਤੋਂ। ਲੇਕਿਨ ਵੱਡਾ ਸਵਾਲ ਇਹ ਹੈ ਕਿ ਜਿਵੇਂ ਰਾਜਧਾਨੀ ਦਿੱਲੀ ਦੇ ਵਿੱਚ ਤੁਹਾਡੇ ਯਾਦ ਹੋਏਗਾ ਕਿ ਜਦੋਂ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋਣੀ ਸੀ, ਉਸ ਮੌਕੇ ਤੇ ਪੰਜਾਬ ਦੇ ਕਈ ਵਜ਼ੀਰ ਉੱਥੇ ਜਾ ਕੇ ਪ੍ਰੋਟੈਸਟ ਕਰ ਰਹੇ ਨੇ। ਈਵਨ ਕਿ ਡਾਇਰੈਕਟ ਤੌਰ ਤੇ ਇੱਕ ਵਜ਼ੀਰ ਜੋ ਸਿੱਖਿਆ ਮੰਤਰੀ ਹੈ, ਉਹਨਾਂ ਨੇ ਰਸਤੇ ਦੇ ਵਿੱਚ ਜਾ ਕੇ ਉੱਥੇ ਪ੍ਰੋਟੈਸਟ ਕਰਨ ਦੀ ਕੋਸ਼ਿਸ਼ ਕੀਤੀ, ਭਾਵੇਂ ਕਿ ਪੁਲਿਸ ਨੇ ਉਹਨਾਂ ਨੂੰ ਉੱਥੋਂ ਹਟਾਇਆ।
ਇਹੀ ਚੀਜ਼ ਪੰਜਾਬ ਦੇ ਲੋਕ, ਪੰਜਾਬ ਦੀ ਨੌਜਵਾਨ ਪੀੜ੍ਹੀ ਕਹਿ ਰਹੀ ਹੈ ਕਿ ਹੁਣ ਆਮ ਆਦਮੀ ਪਾਰਟੀ ਕਿੱਥੇ ਹੈ, ਹੁਣ ਪੰਜਾਬ ਦੀ ਸਰਕਾਰ ਕਿੱਥੇ ਆ, ਹੁਣ ਕਿਉਂ ਨਹੀਂ ਸਾਰੇ ਲੀਡਰ, ਭਾਵੇਂ ਕਿ ਕੁਝ ਜਿਹੜੇ ਨੇ ਪੁਰਾਣੇ ਜੁੜੇ ਹੋਏ ਸੀ, ਭਾਵੇਂ ਆਪਾਂ ਗੁਰਮੀਤ ਸਿੰਘ ਮੀਤ ਹੇਅਰ ਦੀ ਗੱਲਬਾਤ ਕਰ ਲਈਏ, ਮਾਲਵਿੰਦਰ ਕੰਗ ਹੋਰਾਂ ਦੀ ਗੱਲਬਾਤ ਕਰ ਲਈਏ, ਜਿਨ੍ਹਾਂ ਦਾ ਸੈਨੇਟ ਦੇ ਵਿੱਚ ਵੀ ਉਹਨਾਂ ਨੇ, ਦੇਖੋ ਇਸ ਚੀਜ਼ ਤੋਂ ਕੋਈ ਦੁਰਾਵਾ ਨਹੀਂ, ਮਾਲਵਿੰਦਰ ਕੰਗ ਹੋਰਾਂ ਨੇ ਪਹਿਲ ਦੇ ਆਧਾਰ ਤੇ ਜਿਹੜਾ ਇਹ ਮੁੱਦਾ ਚੁੱਕਿਆ ਸੀ। ਇਸ ਤੋਂ ਪਹਿਲਾਂ ਵੀ ਉਹਨਾਂ ਨੇ ਕਈ ਵਾਰ ਮੁੱਦਾ ਚੁੱਕਿਆ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ ਜਾਂ ਫਿਰ ਹੱਕ ਹਕੂਕਾਂ ਦੀ ਗੱਲਬਾਤ ਕੀਤੀ ਉਹਨਾਂ ਨੇ। ਇਸ ਵਾਰੀ ਵੀ ਉਹਨਾਂ ਨੇ ਕਾਫੀ ਮੁੱਦਾ ਚੁੱਕਿਆ। ਤੇ ਦੂਸਰੇ ਪਾਸੇ ਜਿਹੜੀਆਂ ਦੂਸਰੀਆਂ ਸਿਆਸੀ ਪਾਰਟੀਆਂ ਨੇ, ਉਹਨਾਂ ਦਾ ਬਹੁਤਾ ਇਸ ਦੇ ਵਿੱਚ ਜਿਹੜਾ ਸਮਰਥਨ ਨਹੀਂ ਰਿਹਾ, ਕਿਉਂਕਿ ਤਰਨਤਾਰਨ ਦੀ ਇਲੈਕਸ਼ਨ ਚੱਲ ਰਹੀ ਸੀਗੀ। ਲੇਕਿਨ ਬੀਜੇਪੀ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ, ਉਹ ਇਸ ਤੇ ਆਪਣਾ ਸਟੈਂਡ ਸਪਸ਼ਟ ਨਹੀਂ ਕਰ ਪਾਈ ਕਿ ਕਿਸ ਤਰੀਕੇ ਦੇ ਨਾਲ ਅਸੀਂ ਇਹ ਜਿਹੜਾ ਇਸ ਪੂਰੇ ਕਿਰਿਆਕਰਮ ਨੂੰ ਜਿਹੜਾ ਦੇਖਦੇ ਹਾਂ, ਕਿਉਂਕਿ ਸੈਨੇਟ ਦੀਆਂ ਚੋਣਾਂ ਦੀ ਤਰੀਕਾਂ ਦਾ ਜਿਹੜਾ ਇਹ ਹੁਣ ਮੇਨ ਮਸਲਾ ਅੜਿਆ ਹੋਇਆ। ਜਿਹੜੇ ਵਿਦਿਆਰਥੀ ਨੇ ਉਹ ਕਹਿ ਰਹੇ ਨੇ ਕਿ ਜਿਹੜੀ ਸੈਨੇਟ ਦੀਆਂ ਚੋਣਾਂ ਨੇ ਉਹਨਾਂ ਦੀ ਸਾਨੂੰ ਤਰੀਕ ਦੇ ਦਿਓ, ਅਸੀਂ ਆਪਣਾ ਪ੍ਰੋਟੈਸਟ ਖਤਮ ਕਰ ਦਿਆਂਗੇ। ਬੀਤੇ ਦਿਨੀ ਜੋ ਯੂਨੀਵਰਸਿਟੀ ਦੇ ਵਿੱਚ ਹੋਇਆ, ਜਿਸ ਤਰੀਕੇ ਦੇ ਨਾਲ ਉੱਥੇ ਆਪਣਾ ਵਿਦਿਆਰਥੀ ਨਾਲ ਧੱਕਾ ਹੋਇਆ ਜਾਂ ਫਿਰ ਪੁਲਿਸ ਨੇ ਜਿਵੇਂ ਵਤੀਰਾ ਕੀਤਾ, ਦੂਸਰੀ ਸਟੇਟਾਂ ਦੀ ਪੁਲਿਸ ਉੱਥੇ ਆਈ, ਭਾਵੇਂ ਕਿ ਪੰਜਾਬ ਦੀ ਗੱਲਬਾਤ ਕਰ ਲਈਏ, ਹਰਿਆਣੇ ਦੀ ਗੱਲਬਾਤ ਕਰ ਲਈਏ, ਈਵਨ ਕਿ ਪੰਜਾਬ ਪੁਲਿਸ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਐਂਟਰੀ, ਬਹੁਤ ਵੱਡੇ ਜਿਹੜੇ ਨੇ ਇਸ ਦੇ ਜਿਹੜੇ ਨੇ ਸਿਆਸੀ ਤੌਰ ਤੇ ਮਾਇਨੇ ਨਿਕਲ ਸਕਦੇ ਨੇ, ਕਿਉਂਕਿ ਇਸ ਗੱਲ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ ਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਕੰਟਰੋਲ ਹੋਮ ਡਿਪਾਰਟਮੈਂਟ ਕੋਲ ਜਾ ਰਿਹਾ ਹੈ, ਕੇਂਦਰੀ ਹੋਮ ਡਿਪਾਰਟਮੈਂਟ ਦੀ ਮੈਂ ਗੱਲਬਾਤ ਕਰ ਰਿਹਾ। ਇਹ ਹੁਣ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਜਗਜਾਹਰ ਹੋ ਰਹੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਏਗਾ ਕਿ ਆਖਿਰ ਕਿਸ ਤਰੀਕੇ ਦੀ ਜਿਹੜੀ ਹੈ ਕਾਰਗੁਜ਼ਾਰੀ ਰਹਿੰਦੀ ਹੈ।
ਪਰ ਗੁਰਪ੍ਰੀਤ ਜੀ, ਉੱਥੇ ਵੱਡੀ ਗੱਲ ਦੇਖਣ ਨੂੰ ਜਿਹੜੀ ਸਾਹਮਣੇ ਇਹ ਆਈ ਆ, ਇਹ ਵੱਡੇ ਇਲਜ਼ਾਮ ਲੱਗੇ ਨੇ ਵੀ ਪੰਜਾਬ ਦੀ ਸਰਕਾਰ ਨੇ ਆਪਣੀ ਪੁਲਿਸ ਪੰਜਾਬ ਦੇ ਵਿਦਿਆਰਥੀ ਨੂੰ ਕੁੱਟਣ ਵਾਸਤੇ ਭੇਜੀ ਹੋਈ ਸੀਗੀ। ਬੜੀਆਂ ਡਾਂਗਾਂ ਜਿਹੜੀਆਂ ਚੱਲੀਆਂ ਨੇ, ਕਈਆਂ ਦੇ ਢੂਹੀਆਂ ਤੇ ਪਏ ਬੜੇ ਬੜੇ ਵੀ ਦਾਗ ਵੀ ਦਿਖ ਰਹੇ ਸੀਗੇ ਵੀ ਇਹ ਜਿਹੜੀ ਡਾਂਗਾਂ ਸੀਗੀਆਂ ਪੰਜਾਬ ਪੁਲਿਸ ਦੀ ਰੈਪਿਡ ਫੋਰਸ ਜਿਹੜੀ ਬਣੀ ਹੋਈ ਸੀਗੀ, ਉਹ ਉੱਥੇ ਮੌਜੂਦ ਸੀਗੀ, ਜਦ ਕਿ ਉਹਨਾਂ ਦਾ ਕੋਈ ਅਧਿਕਾਰ ਖੇਤਰ ਨਹੀਂ ਸੀਗਾ। ਵੀ ਪੰਜਾਬ ਸਰਕਾਰ ਕਿਤੇ ਨਾ ਕਿਤੇ ਕੇਂਦਰ ਸਰਕਾਰ ਨਾਲ ਮਿਲੀ ਹੋਈ ਹੈ।
ਇਹ ਕਾਂਗਰਸ ਦੇ ਉੱਥੋਂ ਦੇ ਇੱਕ ਨੌਜਵਾਨ ਯੂਥ ਦੇ ਸੀਨੀਅਰ ਆਗੂ ਨੇ, ਉਹਨਾਂ ਨੇ ਮੁੱਦਾ ਚੁੱਕਿਆ ਸੀ। ਉਹਨਾਂ ਨੇ ਦਿਖਾਇਆ, ਈਵਨ ਕਿ ਬਤੌਰ ਵੀਡੀਓ ਉਹਨਾਂ ਨੇ ਬਣਾਈ ਕਿ ਪੰਜਾਬ ਪੁਲਿਸ ਦੇ ਜਿਹੜੇ ਕਰਮਚਾਰੀ ਨੇ ਇਹ ਇੱਥੇ ਬੈਠੇ ਨੇ, ਇਹਨਾਂ ਨੇ ਸਾਨੂੰ ਕੁੱਟਿਆ ਮਾਰਿਆ। ਇਹ ਉਹਨਾਂ ਨੇ ਬਹੁਤ ਵੱਡੇ ਪੱਧਰ ਤੇ ਸੋਸ਼ਲ ਮੀਡੀਆ ਤੇ ਬੀਤੇ ਦਿਨੀ ਜਿਹੜਾ ਮੁੱਦਾ ਚੁੱਕਿਆ। ਉਸ ਤੋਂ ਬਾਅਦ ਹਾਲਾਂਕਿ ਸਵਾਲ ਕਈ ਖੜੇ ਹੋਏ ਕਿ ਆਖਿਰ ਇਹ ਚੱਲ ਕੀ ਰਿਹਾ ਹੈ, ਇਹ ਚੰਡੀਗੜ੍ਹ ਦੇ ਵਿੱਚ ਕੀ ਚੱਲ ਰਿਹਾ ਹੈ, ਇਹ ਪੰਜਾਬ ਦੇ ਨੌਜਵਾਨਾਂ ਨਾਲ, ਪੰਜਾਬ ਦੀ ਨੌਜਵਾਨ ਪੀੜ੍ਹੀ ਨਾਲ ਧੱਕਾ ਕਿਉਂ ਹੋ ਰਿਹਾ ਹੈ? ਕਿਉਂਕਿ ਜਿਹੜੀ ਯੂਨੀਵਰਸਿਟੀ ਵਾਲਾ ਮੈਟਰ ਹੈ, ਇਸ ਦੇ ਵਿੱਚ ਜ਼ਿਆਦਾਤਰ ਜਿਹੜੇ ਯੂਥ ਦੇ ਆਗੂ ਨੇ, ਯੂਥ ਹੈ ਜਾਂ ਜਿਹੜੇ ਸਟੂਡੈਂਟ ਨੇ, ਉਹੀ ਅੱਗੇ ਆਏ ਨੇ। ਭਾਵੇਂ ਕਿ ਕੁਝ ਜਥੇਬੰਦੀਆਂ ਨੇ ਸਮਰਥਨ ਦੇਣ ਦੀ ਗੱਲਬਾਤ ਜ਼ਰੂਰ ਹੈ ਕਿ ਕੁਝ ਪਹੁੰਚੇ ਵੀ ਉੱਥੇ ਸਮਰਥਨ ਦੇਣ, ਲੇਕਿਨ ਜ਼ਿਆਦਾਤਰ ਇੱਥੇ ਯੂਥ ਦਾ ਰੋਲ ਅਹਿਮ ਰਿਹਾ ਹੈ। ਸਿਆਸੀ ਪਾਰਟੀਆਂ ਦਾ ਰੋਲ ਘੱਟ ਰਿਹਾ ਹੈ, ਯੂਥ ਦਾ ਰੋਲ ਜਿਹੜਾ ਹੈ ਅਹਿਮ ਜ਼ਿਆਦਾ ਰਿਹਾ ਹੈ। ਹੁਣ ਦੇਖਣ ਵਾਲੀ ਗੱਲ ਇਹੀ ਰਹੂਗੀ ਕਿ ਸੈਨੇਟ ਦੀ ਗੱਲਬਾਤ ਕਰ ਲਈਏ ਜਾਂ ਫਿਰ ਆਪਾਂ ਚੰਡੀਗੜ੍ਹ ਦੇ ਹੱਕ ਹਕੂਕਾਂ ਦੀ ਗੱਲਬਾਤ ਕਰ ਲਈਏ, ਜਿਹੜੇ ਪੰਜਾਬ ਤੋਂ ਖੁੱਸਦੇ ਹੋਏ ਨਜ਼ਰ ਆ ਰਹੇ ਨੇ, ਕਿ ਕਦੋਂ ਤੱਕ ਜਿਹੜੀ ਇਹ ਪ੍ਰਕਿਰਿਆ ਚੱਲਦੀ ਰਹੂਗੀ। ਭਾਵੇਂ ਐਸਵਾਈਐਲ ਦਾ ਮਸਲਾ, ਪਾਣੀ ਦੇ ਮਸਲੇ ਦੀ ਆਪਾਂ ਗੱਲਬਾਤ ਕਰ ਲਈਏ, ਚੰਡੀਗੜ੍ਹ ਦੇ ਮਸਲੇ ਦੀ ਗੱਲਬਾਤ ਕਰ ਲਈਏ, ਇਹ ਲੰਮਾ ਸਮਾਂ ਹੀ ਚੱਲਣਾ ਹੈ। ਇਸ ਤੇ ਸਿਆਸਤ ਹੀ ਹੋਣੀ ਹੈ, ਇਸ ਤੋਂ ਹੁਣ ਨਿਕਲਣਾ ਕੁਛ ਨਹੀਂ।
ਦੂਜੇ ਪਾਸੇ ਭਾਰਤ ਦੀ ਪ੍ਰਧਾਨ ਮੰਤਰੀ, ਭਾਰਤ ਦੀ ਰਾਜਧਾਨੀ ਹੈ ਜਿਹੜੀ ਦਿੱਲੀ, ਉੱਥੇ ਜਿਹੜਾ ਬੰਬ ਧਮਾਕਾ ਹੋਇਆ, ਤੁਸੀਂ ਕਿਤੇ ਇਹਨੂੰ ਕਈ ਜਿਹੜੇ ਲੋਕ ਨੇ ਇਹਨੂੰ ਯੂਨੀਵਰਸਿਟੀ ਦੇ ਨਾਲ ਜੋੜ ਕੇ ਦੇਖਦੇ ਨੇ। ਕੋਈ ਇਦਾਂ ਦੇ ਹਾਲਾਤ ਤਾਂ ਨਹੀਂ ਹੈਗੇ ਵੀ ਕੋਈ ਹੋਰ ਕਾਰਨ ਨੇ ਜਾਂ ਉਹ?
ਨਹੀਂ, ਦੇਖੋ ਆਪਾਂ ਨਹੀਂ, ਇਹਦਾ ਬਿਲਕੁਲ ਵੀ ਨਹੀਂ ਹੈਗਾ, ਇਹ ਅਜਿਹਾ ਕੁਝ ਵੀ ਨਹੀਂ। ਸੋ ਅਸੀਂ ਮੈਂ ਪਹਿਲਾਂ ਹੀ ਕਲੀਅਰ ਕਰ ਦਈਏ ਕਿ ਅਜਿਹੀ ਕੋਈ ਗੱਲਬਾਤ ਨਹੀਂ ਹੈ, ਸਿਰਫ ਚਰਚਾਵਾਂ ਚੱਲ ਰਹੀਆਂ ਸੋਸ਼ਲ ਮੀਡੀਆ ਤੇ, ਉਸ ਦੇ ਨਾਲ ਅਸੀਂ ਐਗਰੀ ਨਹੀਂ ਹੈਗੇ ਜਿਸ ਹਿਸਾਬ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਹਰੇਕ ਚੀਜ਼ ਦੀ ਜਿਹੜੀ ਇਨਵੈਸਟੀਗੇਸ਼ਨ ਹੋ ਰਹੀ ਹੈ। ਬੀਤੇ ਦਿਨੀ ਰਾਜਧਾਨੀ ਦਿੱਲੀ ਦੇ ਵਿੱਚ ਜਿਵੇਂ ਜਿਹੜਾ ਇਹ ਲਾਲ ਕਿਲੇ ਦੇ ਬਾਹਰ ਜਿਹੜਾ ਇਹ i20 ਗੱਡੀ ਦੇ ਵਿੱਚ ਧਮਾਕਾ ਹੋਇਆ, ਕੁਝ ਨੇ ਕਿਹਾ ਕਿ ਉਹ ਜਿਹੜਾ ਗੈਸ ਸਿਲੰਡਰ ਹੈ ਉਹ ਫਟਿਆ ਗੱਡੀ ਦੇ ਵਿੱਚ। ਬਹੁਤ ਚੀਜ਼ਾਂ ਨੇ ਜਿਹੜੀਆਂ ਦੇਖੀਆਂ ਜਾ ਰਹੀਆਂ ਨੇ। ਜਿੱਥੇ ਇੱਕ ਪਾਸੇ ਉੱਥੇ ਧਮਾਕਾ ਹੋ ਰਿਹਾ ਬੀਤੇ ਦਿਨੀ ਭਾਰਤੀ ਰਾਜਧਾਨੀ ਦਿੱਲੀ ਦੇ ਵਿੱਚ, ਸੇਮ ਅੱਜ ਹੋਇਆ, ਵੱਡੀ ਖਬਰ ਹੈ ਪਾਕਿਸਤਾਨ ਦੀ ਇਸਲਾਮਾਬਾਦ, ਪਾਕਿਸਤਾਨ ਦੀ ਰਾਜਧਾਨੀ ਇਸਲਾਮਾਬਾਦ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਆਤਮਘਾਤੀ ਜਿਹੜਾ ਇੱਕ ਅਟੈਕ ਹੋਇਆ, ਇੱਕ ਬੰਬ ਬਲਾਸਟ ਹੋਇਆ, ਜਿਸ ਦੇ ਵਿੱਚ 12 ਤੋਂ 13 ਲੋਕਾਂ ਦੀ ਜਿਹੜੀ ਉਹ ਜਾਨ ਚਲੀ ਗਈ, ਜੋ ਸਾਡੇ ਕੋਲ ਇਨਫੋਰਮੇਸ਼ਨ ਹੈ। ਯਾਨੀ ਕਿ ਇਹ ਇਸ ਤਰੀਕੇ ਦੇ ਨਾਲ ਰਾਜਧਾਨੀਆਂ ਨੂੰ ਦਹਿਲਾਉਣਾ, ਭਾਵੇਂ ਉਹ ਭਾਰਤੀ ਹੈ ਜਾਂ ਪਾਕਿਸਤਾਨ ਦੀ ਹੈ, ਇਹ ਚੱਲ ਕੀ ਰਿਹਾ, ਬੈਕ ਇਨ ਹੈਂਡ ਤੇ ਕੌਣ ਹੈ, ਇਹ ਇੱਕ ਬਹੁਤ ਵੱਡਾ ਸਵਾਲ ਹੈ। ਕਿਉਂਕਿ ਇਸ ਮੌਕੇ ਤੇ ਜੇਕਰ ਆਪਾਂ ਨੈਸ਼ਨਲ ਜਾਂ ਇੰਟਰਨੈਸ਼ਨਲ ਲੈਵਲ ਦੀਆਂ ਗੱਲਾਂ ਬਾਤਾਂ ਕਰੀਏ ਤਾਂ ਬਹੁਤੇ ਚੰਗੇ ਜਿਹੜੇ ਨੇ ਹਲੇ ਉਸ ਹਿਸਾਬ ਨਾਲ ਸਮੀਕਰਨ ਨਹੀਂ ਲੱਗ ਰਹੇ ਹੈਗੇ। ਭਾਵੇਂ ਕਿ ਪ੍ਰਾਈਮ ਮਿਨਿਸਟਰ ਮੋਦੀ ਨੇ ਵੱਖ-ਵੱਖ ਕੰਟਰੀਆਂ ਦੇ ਨਾਲ ਆਪਣੀਆਂ ਜਿਹੜੀਆਂ ਨੇ ਜਾਂ ਵੱਖ-ਵੱਖ ਮੁਲਕਾਂ ਦੇ ਨਾਲ ਆਪਣੀ ਬਹੁਤ ਦੋਸਤੀ ਨੇੜਤਾ ਵਧਾਈ ਹੈ, ਤੇ ਜਿਵੇਂ ਬੀਤੇ ਦਿਨੀ ਬੰਬ ਬਲਾਸਟ ਹੁੰਦਾ, ਅੱਜ ਭੂਟਾਨ ਦੇ ਦੌਰੇ ਜਾਂ ਫਿਰ ਭੂਟਾਨ ਵੱਲ ਜਿਹੜੇ ਨੇ ਜਹਾਜ਼ ਮੂਵ ਕਰਦੇ ਹੋਏ ਪ੍ਰਧਾਨ ਮੰਤਰੀ ਨਜ਼ਰ ਆ ਰਹੇ ਨੇ। ਹੋਮ ਡਿਪਾਰਟਮੈਂਟ ਮੌਕੇ ਤੇ ਪਹੁੰਚਿਆ, ਗ੍ਰਹਿ ਵਜ਼ੀਰ ਅਮਿਤ ਸ਼ਾਹ ਮੌਕੇ ਤੇ ਬੀਤੀ ਸ਼ਾਮ ਪਹੁੰਚੇ। ਜਿਸ ਤਰੀਕੇ ਦੇ ਨਾਲ ਉੱਥੋਂ ਦੇ ਲੋਕ ਜਿਹੜੇ ਚਸ਼ਮਦੀਦ ਗਵਾਹ ਨੇ, ਉਹ ਜਿਹੜੇ ਉਹਨਾਂ ਨੇ ਆਪਣੀ ਸਟੇਟਮੈਂਟਾਂ ਦਿੱਤੀਆਂ ਕਿ ਅਸੀਂ ਡਰ ਗਏ ਸ਼ਾਇਦ ਕੋਈ ਵੱਡਾ ਜਿਹੜਾ ਇਹ ਕਿਤੇ ਕੋਈ ਇੰਜ ਲੱਗਿਆ ਕਿ ਕੋਈ ਹਮਲਾ ਕਰ ਦਿੱਤਾ ਗਿਆ, ਕਿਉਂਕਿ ਦੂਰ ਦਰਾਡੇ ਤੱਕ ਜਿਹੜਾ ਇਹ ਇਸ ਤਰੀਕੇ ਦੇ ਨਾਲ ਸ਼ੀਸ਼ੇ ਟੁੱਟ ਗਏ ਦਫ਼ਤਰਾਂ ਦੇ। ਇਹ ਇਦਾਂ ਦਾ ਹੈ ਨਹੀਂ ਕੋਈ ਕਿ ਛੋਟਾ ਮੋਟਾ ਕੋਈ ਧਮਾਕਾ ਹੈ, ਇਹਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਹੈ। ਉਸ ਤੋਂ ਅਗਲੀ ਗੱਲ ਤੇ ਆਉਂਗਾ ਮੈਂ, ਬਹੁਤ ਅਹਿਮ ਗੱਲ ਹੈ ਇਹ ਕਿ ਪਹਿਲਗਾਮ ਦੀ ਗੱਲਬਾਤ ਕਰ ਲਈਏ, ਪੁਲਵਾਮਾ ਦੀ ਗੱਲਬਾਤ ਕਰ ਲਈਏ, ਸੈਂਟਰ ਜਾਂ ਫਿਰ ਕਹਿ ਲਈਏ ਕਿ ਆਪਣਾ ਜਿਹੜਾ ਇਹ ਗ੍ਰਹਿ ਵਿਭਾਗ ਕਹਿ ਲਈਏ ਜਾਂ ਫਿਰ ਹੋਰ ਜਿੰਨੇ ਵੀ ਸੈਂਟਰ ਦੇ ਇੰਟੈਲੀਜੈਂਸ ਏਜੰਸੀਆਂ ਨੇ, ਉਹ ਪੂਰਨ ਤੌਰ ਤੇ ਫੇਲ ਹੋਈਆਂ ਨੇ। ਕਿਉਂਕਿ ਬੀਤੇ ਦਿਨੀ ਜੇਕਰ ਉਹਨਾਂ ਨੂੰ ਇਸ ਤਰੀਕੇ ਦੀ ਮਾੜੀ ਮੋਟੀ ਇੰਟੈਲੀਜੈਂਸ ਹੁੰਦੀ ਤਾਂ ਉਸ ਨੂੰ ਰੋਕਿਆ ਜਾ ਸਕਦਾ ਸੀ, ਕਿਉਂਕਿ ਆਈਈਡੀ ਵੀ ਕੁਝ ਜਿਹੜਾ ਬਰਾਮਦ ਕੀਤਾ ਗਿਆ, ਦਿੱਲੀ ਦੇ ਨਾਲ ਲੱਗਦੇ ਜਿੰਨੇ ਵੀ ਏਰੀਏ ਨੇ ਉਹਨਾਂ ਨੂੰ ਇਸ ਤਰੀਕੇ ਨਾਲ ਸੀਲ ਕਰ ਦਿੱਤਾ ਗਿਆ ਜਾਂ ਫਿਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਕਿਉਂਕਿ ਇੱਕ ਜਿਹੜੇ ਸ਼ਖਸ ਦਾ ਨਾਮ ਆ ਰਿਹਾ ਉਸ ਦੇ ਵੀ ਬੈਕ ਇਨ ਹੈਂਡ ਤੇ ਕਾਫੀ ਚੀਜ਼ਾਂ ਨੇ ਜਿਹੜੀਆਂ ਫਰੋਲੀਆਂ ਜਾ ਰਹੀਆਂ ਨੇ। ਲੇਕਿਨ ਹੁਣ ਦੇਖਣਾ ਇਹੀ ਹੋਏਗਾ ਕਿ ਕਿਸ ਮੁਕਾਮ ਤੱਕ ਪਹੁੰਚਦੀ ਹੈ। ਇਸ ਦਾ ਇੱਕ ਹੋਰ ਇੰਟਰਲਿੰਕ ਹੋ ਰਿਹਾ ਹੈ ਕਿ ਜਿੱਥੇ ਇੱਕ ਪਾਸੇ ਬਿਹਾਰ ਦੀਆਂ ਇਲੈਕਸ਼ਨਾਂ ਦਾ ਅੱਜ ਆਖਰੀ ਪੜਾਅ ਹੈ, ਤਾਂ ਦੂਸਰੇ ਪਾਸੇ ਬੀਤੀ ਸ਼ਾਮ ਜਿਹੜਾ ਇਹ ਘਟਨਾਕ੍ਰਮ ਹੋਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ। ਯਾਨੀ ਕਿ ਪੂਰੇ ਦੇਸ਼ ਦੇ ਵਿੱਚ ਦੇਖੋ, ਕੋਈ ਵੀ ਇਲੈਕਸ਼ਨ ਹੋਵੇ, ਕੋਈ ਵੀ ਸਟੇਟ ਦੀ ਇਲੈਕਸ਼ਨ ਹੋਵੇ, ਉਸ ਤੋਂ ਪਹਿਲਾਂ ਇਸ ਤਰੀਕੇ ਦੇ ਨਾਲ ਪੂਰੇ ਦੇਸ਼ ਦੇ ਵਿੱਚ ਦਹਿਸ਼ਤ ਫੈਲ ਜਾਣਾ, ਬਹੁਤ ਵੱਡੇ ਇਸ ਦੇ ਪਿੱਛੇ ਸਿਆਸੀ ਮਾਇਨੇ ਹੋ ਸਕਦੇ ਨੇ। ਹਾਲਾਂਕਿ ਅਸੀਂ ਕਿਸੇ ਨੂੰ ਟਾਰਗੇਟ ਨਹੀਂ ਕਰ ਰਹੇ, ਲੇਕਿਨ ਸਿਆਸੀ ਜਿਹੜੇ ਮਾਹਰ ਨੇ ਉਹ ਇਸ ਚੀਜ਼ ਦੇ ਮਾਇਨੇ ਕੱਢ ਰਹੇ ਨੇ ਜਾਂ ਜੋ ਇੰਟੈਲੀਜੈਂਸ ਨੇ, ਕਿਉਂਕਿ ਹੁਣ ਇਹਦੀ ਇਨਵੈਸਟੀਗੇਸ਼ਨ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੂੰ ਸੌਂਪ ਦਿੱਤੀ ਗਈ ਹੈ। ਹੋਮ ਡਿਪਾਰਟਮੈਂਟ ਨੇ ਐਨਆਈਏ ਨੂੰ ਇਹਦੀ ਜਿਹੜੀ ਇਹ ਜਾਂਚ ਹੈ ਉਹ ਸੌਂਪ ਦਿੱਤੀ ਹੈ। ਹੁਣ ਦੇਖਣਾ ਹੋਏਗਾ ਕਿ ਇਹ ਕਦੋਂ ਤੱਕ ਇਨਵੈਸਟੀਗੇਸ਼ਨ ਹੁੰਦੀ ਹੈ, ਕਿਉਂਕਿ 3 ਦਿਨ ਲਈ ਲਾਲ ਕਿਲ੍ਹਾ ਬੰਦ ਕਰ ਦਿੱਤਾ ਗਿਆ।
ਆਖਰੀ ਚਰਚਾ ਗੁਰਪ੍ਰੀਤ ਜੀ, ਇਹ ਦੇਖਣ ਨੂੰ ਮਿਲਦੀ ਹੈ ਜਿਹੜਾ ਪੰਜਾਬ ਦੇ 92 ਵਿਧਾਇਕਾਂ ਦੇ ਵਿੱਚੋਂ ਇੱਕ ਵਿਧਾਇਕ ਸਾਹਿਬ ਨੇ ਜਿਹੜੇ ਉਹ ਅੱਜ ਵਿਦੇਸ਼ ਦੀ ਧਰਤੀ ਤੇ ਆਸਟ੍ਰੇਲੀਆ ਵਿਖੇ ਕਹਿੰਦੇ ਉਹ ਆਪਣਾ ਇਹਨਾਂ ਨੇ ਪੈਰ ਰੱਖ ਲਏ ਜਾ ਕੇ। ਇੱਥੇ ਪੁਲਿਸ ਨੇ ਵੀ ਬੜਾ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ। ਆਖਰ ਹੋਇਆ ਕਿਵੇਂ ਸਫਲ ਇਹ? ਕਹਾਣੀ ਕਿੱਦਾਂ ਦੀ ਹੈ?
ਦੇਖੋ, ਕਾਰਨ ਇਹ ਹੈ ਕਿ ਜਦੋਂ ਸਾਡੇ ਸੂਤਰ ਨੇ ਕਿ ਸਟਾਰਟਿੰਗ ਦੇ ਵਿੱਚ ਹਰਮੀਤ ਸਿੰਘ ਪਠਾਨ ਮਾਜਰਾ ਸੀ ਤਾਂ ਇੰਡੀਆ ਦੇ ਵਿੱਚ ਹੀ, ਲੇਕਿਨ ਬਹੁਤ ਦੂਰ ਬੈਠੇ ਸੀ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਗੱਲਬਾਤ ਨਹੀਂ ਬਣ ਰਹੀ ਜਾਂ ਮਾਣਯੋਗ ਅਦਾਲਤ ਨੇ ਜਦੋਂ ਪਹਿਲੀ ਉਹਨਾਂ ਦੀ ਪਟੀਸ਼ਨ ਸੀ ਖਾਰਜ ਕਰ ਦਿੱਤੀ, ਤਾਂ ਉਹ ਤੋਂ ਬਾਅਦ ਉਹਨਾਂ ਨੂੰ ਲੱਗਿਆ ਕਿ ਮੇਰਾ ਇੱਥੇ ਕੁਝ ਨਹੀਂ ਬਣਨਾ, ਤਾਂ ਉਹਨਾਂ ਨੇ ਵਿਦੇਸ਼ ਜਾਣ ਦਾ ਜਿਹੜਾ ਹੈ, ਜੋ ਇੱਕ ਟੀਵੀ ਚੈਨਲ ਨੂੰ ਉਹਨਾਂ ਨੇ ਇੰਟਰਵਿਊ ਦਿੱਤੀ ਹੈ ਆਸਟ੍ਰੇਲੀਆ ਦੇ, ਉਸ ਦੇ ਵਿੱਚ ਖੁਲਾਸਾ ਹੋਇਆ ਕਿ ਉਹ ਆਸਟ੍ਰੇਲੀਆ ਨੇ। ਤੇ ਹੁਣ 30 ਦਿਨ ਦਾ ਮਾਣਯੋਗ ਅਦਾਲਤ ਨੇ ਸਮਾਂ ਦਿੱਤਾ ਹੈ। ਜੇ 30 ਦਿਨ ਦੇ ਅੰਦਰ ਅੰਦਰ ਉਹ ਆਪਣਾ ਪੱਖ ਨਹੀਂ ਰੱਖਦੇ ਅਦਾਲਤ ਵਿੱਚ ਆ ਕੇ, ਤਾਂ ਭਗੌੜਾ ਉਹਨਾਂ ਨੂੰ ਕਰਾਰ ਦਿੱਤਾ ਜਾਣਾ। ਯਾਨੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਰਮੀਤ ਸਿੰਘ ਪਠਾਨ ਮਾਜਰੇ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਵੱਧ ਸਕਦੀਆਂ ਨੇ। ਪੁੱਤਰ ਫਰਾਰ ਹੈ ਹਰਮੀਤ ਸਿੰਘ ਪਠਾਨ ਮਾਜਰਾ ਦਾ, ਖੁਦ ਹਰਮੀਤ ਸਿੰਘ ਪਠਾਨ ਮਾਜਰਾ ਫਰਾਰ ਨੇ। ਹੁਣ ਇਹ ਵੀ ਦੇਖਣ ਵਾਲੀ ਗੱਲ ਰਹੇਗੀ ਕਿ ਆਖਿਰ ਆਉਣ ਵਾਲੇ ਸਮੇਂ ਦੇ ਵਿੱਚ ਪਠਾਨ ਮਾਜਰਾ ਦਾ ਕੀ ਰੁਖ ਅਖਤਿਆਰ ਰਹਿੰਦਾ ਹੈ, ਕਿਉਂਕਿ ਤਰਨਤਾਰਨ ਦੇ ਨਾਲ ਨਾਲ ਖਡੂਰ ਸਾਹਿਬ ਦੀ ਇਲੈਕਸ਼ਨ ਵੀ ਬਹੁਤ ਜਲਦੀ ਪ੍ਰਕਿਰਿਆ ਦੇ ਵਿੱਚ ਆ ਸਕਦੀ ਹੈ, ਕਿਉਂਕਿ ਉੱਥੋਂ ਦੇ ਵਿਧਾਇਕ ਨੂੰ 4 ਸਾਲ ਦੀ ਸਜ਼ਾ ਹੋ ਚੁੱਕੀ।
ਪਰ ਗੁਰਪ੍ਰੀਤ ਜੀ, ਦੇਖਣ ਦੀ ਗੱਲ ਤੇ ਇਹ ਹੈ ਨਾ, ਤੁਸੀਂ ਇੱਕ ਆਮ ਬੰਦੇ ਦੇ ਲੁੱਕਆਊਟ ਨੋਟਿਸ ਜਿਹੜਾ ਜਾਰੀ ਹੋ ਜਾਂਦਾ ਵੀ ਇੱਕ ਵਿਧਾਇਕ ਹੋਣ ਦੇ ਬਾਵਜੂਦ ਬੰਦਾ ਜਿਹਦੀ ਸਿਕਿਉਰਿਟੀ ਲੋੜ ਹੁੰਦੀ ਆ, ਉਹ ਕਿਵੇਂ ਕਿੱਥੇ ਚਲਿਆ ਗਿਆ ਬਾਹਰ, ਉਹ ਕਿਵੇਂ ਜਾ ਸਕਦਾ ਬਾਹਰ, ਉਹਦੇ ਵਾਸਤੇ ਕੌਣ ਜ਼ਿੰਮੇਵਾਰ ਨੇ, ਕੌਣ ਕੌਣ ਉਹਦੇ ਵਿੱਚ ਇਨਵੋਲਵ ਨੇ? ਕਿ ਕਈ ਲੋਕ ਤਾਂ ਇੱਥੇ ਤੱਕ ਚਰਚਾ ਵੀ ਉੱਠਦੀ ਹੈ ਵੀ ਸਰਕਾਰ ਦੇ ਬੰਦੇ ਨੇ ਜਾਣ ਕੇ ਉਹਨੂੰ ਬਾਹਰ ਕੱਢਿਆ।
ਦੇਖੋ, ਖਾਸ ਗੱਲ ਇਹ ਹੈ ਕਿ ਹਰਮੀਤ ਸਿੰਘ ਪਠਾਨ ਮਾਜਰਾ ਜਿਹੜੇ ਨੇ ਉਹ ਕੋਈ ਛੋਟੇ-ਮੋਟੇ ਇਨਸਾਨ ਤਾਂ ਨਹੀਂ ਹੈਗੇ। ਉਹਨਾਂ ਦੇ ਕਾਫੀ ਸਿਆਸੀ ਤੌਰ ਤੇ ਬੜੇ ਉੱਪਰ ਤੱਕ ਉਹਨਾਂ ਦੇ ਹੱਥ ਪੈਂਦੇ ਨੇ। ਰਹੀ ਅਗਲੀ ਗੱਲ ਇਹ ਕਿ ਮਰਦਾ ਤਾਂ ਹਮੇਸ਼ਾ ਗਰੀਬ ਬੰਦਾ ਹੀ ਹੈ। ਜਿਹੜੇ ਅਮੀਰ ਲੋਕ ਹੁੰਦੇ ਨੇ ਉਹ ਉਹਨਾਂ ਨੂੰ ਕਿਸੇ ਪਾਸੋਂ ਕੋਈ ਮਾਰ ਨਹੀਂ ਪੈਂਦੀ। ਉਹਨਾਂ ਨੇ ਆਪਣੇ ਜਿਹੜੇ ਨੇ ਸੋਰਸਸ, ਆਪਣੇ ਪੈਸੇ ਦੇ ਦਮ ਤੇ ਆਪਣੇ ਹਰੇਕ ਚੀਜ਼ ਅਪਣਾ ਲੈਣੀ ਹੈ। ਯਾਨੀ ਕਿ ਮਸਲਾ ਇੱਥੇ ਹੈ ਕਿ ਭਾਰਤ ਇੱਕ ਬਹੁਤ ਵੱਡਾ ਡੈਮੋਕ੍ਰੈਟਿਕ ਜਿਹੜਾ ਹੈ ਮੁਲਕ ਜ਼ਰੂਰ ਅਖਵਾਇਆ ਜਾਂਦਾ, ਲੇਕਿਨ ਇਸ ਦੇ ਵਿੱਚ ਬਹੁਤ ਚੀਜ਼ਾਂ ਅਜਿਹੀਆਂ ਨੇ ਜਿਹੜੀਆਂ ਹਜੇ ਵੀ ਕੰਜਸਟਡ ਨੇ, ਉਹਨਾਂ ਤੋਂ ਹਜੇ ਵੀ ਜਿਹੜੇ ਨੇ ਲੋਕ ਦੇ ਹੱਕ ਹਕੂਕ ਨੇ ਜਿਹੜੇ ਉਹਨਾਂ ਦੇ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਇਹ ਸੀ ਅੱਜ ਦੀ ਸਾਡੀ ਵਿਚਾਰ ਚਰਚਾ, ਜਿਹੜੀਆਂ ਅੱਜ ਦੀਆਂ ਮੁੱਖ ਸੁਰਖੀਆਂ ਸੀ, ਮੁੱਖ ਖਬਰਾਂ ਸੀ, ਉਹ ਤੇ ਚਰਚਾ ਕੀਤੀ। ਅਗਲਾ ਪ੍ਰੋਗਰਾਮ ਲੈ ਕੇ ਫੇਰ ਮਿਲਾਂਗੇ, ਉਦੋਂ ਤੱਕ ਦਿਓ ਮੈਨੂੰ ਤੇ ਗੁਰਪ੍ਰੀਤ ਜੀ ਨੂੰ ਆਗਿਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।